ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰੀਏ ਅੱਜ ਦੇ ਦਿਨ ਦੀ। ਤੇ ਬਸ ਆਪਾਂ ਜਸਟ ਉੱਠ ਕੇ, 8 ਕੁ ਵਜੇ ਉੱਠੇ ਸੀ ਤੇ ਚਾਹ ਪਾਣੀ ਪੀ ਲਿਆ ਆਪਾਂ ਨੇ। ਪਹਿਲਾਂ ਸਵੇਰੇ ਸਵੇਰੇ ਆਪਾਂ ਖੂਨ ਕਢਾਇਆ ਆਪਦਾ ਤੇ ਅੱਜ ਸਾਰਿਆਂ ਨੇ ਆਪਣੇ ਬਲੱਡ ਸੈਂਪਲ ਦਿੱਤੇ ਆ, ਸਾਰਾ ਚੈੱਕ ਕਰਵਾਉਣੇ ਆ, ਸਾਰੇ ਟੈਸਟ ਦਿੱਤੇ ਆਪਾਂ। ਤੇ ਹੁਣ ਚਾਹ ਪਾਣੀ ਪੀ ਲਿਆ ਤੇ ਹੁਣ ਆਪਾਂ ਵੱਧਦੇ ਆ ਰੈਡੀ ਹੋਣ ਵੱਲ ਨੂੰ, ਕਿਉਂਕਿ ਟਾਈਮ ਤਕਰੀਬਨ 9, 9:15 ਦਾ ਹੋ ਗਿਆ ਤੇ ਫਿਰ ਆਪਾਂ 10 ਕੁ ਵਜੇ ਨਿਕਲਣਾ ਵੀ ਆ ਬਾਕਰਪੁਰ ਨੂੰ। ਸੋ ਚਲੋ ਜੀ, ਫਟਾਫਟ ਰੈਡੀ ਹੋਈਏ ਤੇ ਬੱਚੇ ਦੇਖੀਏ, ਰੈਡੀ ਸ਼ੈਡੀ ਕਰੀਏ ਤੇ ਫਿਰ ਚੱਲੀਏ ਬਾਕਰਪੁਰ ਵੱਲ ਨੂੰ। ਲਓ ਵੀ, ਰੈਡੀ ਹੋ ਗਏ ਆਪਾਂ। ਤੇ ਪਹਿਲਾਂ ਪਲੈਨਿੰਗ ਸੀਗੀ ਸਾਰਿਆਂ ਦੀ ਬਾਕਰਪੁਰ ਜਾਣ ਦੀ, ਤੇ ਕਿਸੇ ਵਜ੍ਹਾ ਕਰਕੇ ਹੁਣ ਉਧਰਲਾ ਜਿਹੜਾ ਸਾਡਾ ਸੀਗਾ ਪਲਾਨ, ਉਹ ਕੈਂਸਲ ਹੋ ਗਿਆ। ਤੇ ਇੱਕ ਤਾਂ ਮੰਮੀ ਕਹਿੰਦੇ ਵੀ ਪੋਹ ਆ, ਪੋਹ ਦੇ ਵਿੱਚ ਆਪਾਂ ਮੱਥਾ ਨਹੀਂ ਟੇਕਦੇ, ਤਾਂ ਕਰਕੇ ਕੈਂਸਲ ਕਰਤਾ ਆਪਾਂ। ਤੇ ਫਿਰ ਅਸੀਂ ਵਾਪਸ ਮੁੜਨਾ ਸੀ ਪਿੰਡ ਨੂੰ। ਫਿਰ ਅਸੀਂ ਸੋਚਿਆ ਵੀ ਚਲੋ ਅੱਜ ਆਪਾਂ ਸਮਰਾਲਾ ਸ਼ਹਿਰ ਘੁੰਮ ਆਉਂਦੇ ਆ। ਤੇ ਤੁਹਾਨੂੰ ਪਤਾ ਬਸ ਖਰੀਦਦਾਰੀ ਤਾਂ ਲੇਡੀਜ਼ ਦੀ ਤਾਂ ਚੱਲੀ ਜਾਂਦੀ ਹੁੰਦੀ ਆ। ਤੇ ਤੁਹਾਨੂੰ ਵੀ ਦਿਖਾਉਣੇ ਅੱਜ ਕੀ ਖਰੀਦਣਾ ਆਪਾਂ ਸਮਰਾਲੇ ਤੋਂ। ਔਰ ਬਾਕੀ ਦੇਖਦੇ ਆ, ਮੈਂ ਤਾਂ ਪਹਿਲੀ ਵਾਰ ਚੱਲੀ ਆ ਇਹਨਾਂ ਨਾਲ, ਇਹ ਤਾਂ ਅੱਗੇ ਵੀ ਜਾ ਜੂ ਕੇ ਆਏ ਹੋਏ ਨੇ ਇੱਥੇ। ਤੇ ਕੀ ਰੇਟ ਰੂਟ ਨੇ ਕੱਪੜੇ ਦੇ, ਉਹ ਦੇਖਦੇ ਆ ਸਾਰੇ, ਔਰ ਕੀ ਖਰੀਦਦੇ ਆ ਉਹ ਵੀ ਤੁਹਾਨੂੰ ਦਿਖਾਵਾਂਗੇ। ਲਓ ਵੀ, ਬਹਿ ਗਏ ਬੰਦੇ ਵਿੱਚ ਤੇ ਆਪਾਂ ਗੇਟ ਲਾ ਕੇ ਬੈਠਾਂਗੇ। Bye bye. ਸੁਣਦਾ ਨਹੀਂ ਕੁਛ। ਅੱਛਾ ਠੀਕ ਆ, ਆਉਣੀ ਆ ਮੈਂ। ਲਓ ਵੀ ਬੰਦੇ ਕਹਿੰਦੇ ਤੈਨੂੰ ਵੀ ਨਾਲ ਲੈ ਕੇ ਜਾਣਾ। ਮੈਂ ਕਿਹਾ ਚਲੋ ਚੱਲਦੇ ਆ, ਆਪਾਂ ਕਿਹੜਾ ਘਰੇ ਕੋਈ ਕਮਾਇਆ ਕਰਨਾ ਹੈ। ਚਲੋ ਘਰ ਨੂੰ ਸਾਂਭ ਲੈਣਗੇ, ਬੱਚੇ ਸਾਂਭ ਲੈਣਗੇ ਘਰ ਨੂੰ, ਚੱਲੀਏ ਆਪਾਂ। ਲਓ ਵੀ, ਬਹਿ ਗਈਆਂ ਸਵਾਰੀਆਂ, ਮੈਂ ਤਾਂ ਬਹਿੰਦੀ ਨੂੰ ਵੀ ਸਾਹ ਚੜ੍ਹ ਗਿਆ।
ਹੋਰ ਕੀ ਕਰ ਲੂ ਇਹ?
ਆ ਹੋਰ ਕੀ ਕਰ ਲਾਂਗੇ। ਲਓ ਜੀ, ਇੱਧਰ ਆ ਬੰਦੇ ਆਪਣੇ ਨਾਲ ਨੇ, ਜਵਾਕ ਜੱਲੇ ਸਾਡੇ ਘਰੇ ਨੇ, ਉਹ ਬੀਬੀ ਨੂੰ ਸੰਭਾਲਣਗੇ ਅੱਜ ਘਰੇ, ਮੈਂ ਘਰ ਸੰਭਾਲਣਗੇ।
ਕਹਿ ਕੇ ਤਾਂ ਬੀਬੀ ਨੂੰ ਆਇਆ ਵੀ ਇਹਨਾਂ ਨੂੰ ਸੰਭਾਲੀਏ, ਉਹ ਕੇ ਦੇਖ ਕੀ ਹੋਇਆ ਹੋਊਗਾ।
ਦੇਖੋ ਜਾ ਕੇ ਪਤਾ ਲੱਗੂ ਵੀ ਕੀ ਬਣਦਾ।
ਸੰਭਾਲਣ ਦੇ ਤਾਂ ਛੱਡੇ ਆਉਣਗੇ।
ਹਾਂ।
ਦੋ ਹੀ ਘਰੇ ਛੱਡੇ ਨੇ ਮੈਂ ਤਾਂ।
ਲਓ ਜੀ, ਪਹੁੰਚ ਗਏ ਆਪਾਂ ਸ਼ਹਿਰ ਸਮਰਾਲੇ। ਇਹੀ ਹੋਣਗੇ, ਹਾਂ ਇਹੀ ਆ। ਤੇ ਹੁਣ ਦੇਖਦੇ ਆ ਕਿੱਥੇ ਜਾਣਾ, ਕੀ ਦੇਖਣਾ, ਕੀ ਕਰਨਾ। ਚਲੋ ਫਿਰ ਦੇਖੀਏ। ਲਓ ਵੀ, ਸੂਟਾਂ ਦੀ ਸ਼ਾਪਿੰਗ ਸ਼ੁਰੂ ਕਰਤੀ ਇਹਨਾਂ ਨੇ।
ਨਾਈਟ ਸੂਟ ਦੇਖਣੇ, ਚੈੱਕ ਕਰ।
ਸ਼ਾਪਿੰਗ ਕਰ ਲਈ। ਇਹ ਹਜੇ ਕਨਫਿਊਜ਼ ਹੋਈ ਫਿਰਦੀ ਆ। ਨਹੀਂ, ਉਹੀ ਸੋਹਣਾ ਲੱਗਦਾ ਇਹਦੇ ਨਾਲੋਂ ਤਾਂ। ਇਹ ਤਾਂ ਲਾਈਟ ਜਿਹਾ। ਕਰਾ ਦਿਓ ਜੀ, ਕਰਾ ਦਿਓ। ਕਰਾਓ ਜੀ, ਕਰਾਓ। ਚਲੋ ਵੀ ਬਿੱਲ ਬਣ ਗਿਆ, ਆਜੋ ਚੱਲੀਏ। ਕੱਪੜੇ ਲੈ ਤੇ ਤੁਹਾਨੂੰ, ਆਜੋ ਭੱਜਿਆ। ਮਹਿਕਮੇ 'ਚ ਤਾਂ ਕੁਝ ਨਹੀਂ ਮਿਲਿਆ। ਲਓ ਵੀ ਸ਼ਾਪਿੰਗ ਕਰਕੇ ਇੱਥੋਂ ਤਾਂ ਨਿਕਲ ਲਏ ਆਪਾਂ। ਮੈਂ ਤਾਂ ਆਈ ਹਾਂ ਪਹਿਲੀ ਵਾਰ ਸਮਰਾਲੇ। ਹੁਣ ਦੇਖੋ ਇਹ ਕੀ ਲੈਂਦੀਆਂ ਨੇ। ਕੋਟੀਆਂ ਲੈਣੀਆਂ, ਕੋਟੀਆਂ। ਲਓ ਵੀ ਆਪਾਂ ਰੁਕੇ ਸੀ ਖੰਨੇ ਤੇ ਪੀ ਰਹੇ ਹਾਂ ਆਪਾਂ ਜੂਸ, ਸ਼ੇਕ ਹੈ ਇਹ ਐਵਾਕਾਡੋ ਦਾ। ਤੇ ਹੁਣ ਤੁਹਾਨੂੰ ਦੱਸਦੇ ਆ ਕੀ ਟੇਸਟ ਹੈ ਇਹਦਾ, ਟੇਸਟ ਕਰਕੇ। ਬਾਕੀਆਂ ਨੇ ਕਰਾਇਆ, ਕਿਸੇ ਨੇ ਮਿਕਸ, ਕਿਸੇ ਨੇ ਅਨਾਰ ਦਾ, ਪਤਾ ਨਹੀਂ ਕਿਸੇ ਨੇ ਪਪਾਇਆ ਦਾ। ਮੈਂ ਤੇ ਗੁਰਪ੍ਰੀਤ ਨੇ ਕਰਾਇਆ ਸੀ। ਚਲੋ ਕਰੀਏ ਟਰਾਈ। ਲੈ ਵੀ ਜੂਸ ਚੱਲਦੇ ਨੇ। ਇੱਕ ਮਿਕਸ ਤਾਂ ਉਹ ਬਣਾ ਕੇ ਦਿੰਦੇ ਹੁੰਦੇ ਨੇ, ਗਾਹਾਂ ਮਿਕਸ ਅਸੀਂ ਕਰ ਲਈਦਾ।
ਉਹ ਆਇਆ ਪਪੀਤਾ ਗਾੜ੍ਹਾ ਹੀ ਬਹੁਤ ਸੀ।
ਪਪੀਤੇ ਦੇ ਵਿੱਚ ਔਰੇਂਜ ਪਾ ਲਿਆ, ਉਧਰ ਐਵਾਕਾਡੋ ਦੇ ਵਿੱਚ ਹੀ ਅਨਾਰ ਨਾ ਉਹ ਚੱਲ ਪਿਆ ਔਰੇਂਜ, ਉਹ ਦੇਖੋ।
ਇਹ ਕੌੜਾ ਜਿਹਾ ਲੱਗਦਾ।
ਪਾਣੀ ਜਿਹਾ ਹੀ ਆ।
ਮੈਂ ਕਾਲਾ, ਹਾਂ, ਇਹਨੇ ਖਾਣੀ ਕੀ ਕਰਾਇਆ।
ਜਿਹੜੀ ਚੀਜ਼ ਘਰੇ ਆਮ ਫਿਰਦੀ ਆ, ਮੈਂ ਕਨੇ ਉਹ ਕਰਾਈ ਆ ਲੈ।
ਮੈਨੂੰ ਕੋਈ ਵਧੀਆ ਨਹੀਂ ਲੱਗਦਾ।
ਜਾ ਪਰੇ ਮਹਿਕ। ਲਓ ਵੀ ਆਪਾਂ ਆ ਗਏ ਘਰ।
ਇੱਕ ਪਲੇਟ।
ਤੇ ਹੁਣ ਆ ਕੇ ਫੇਰ ਜਾਣ ਦੀ ਤਿਆਰੀ ਆ। ਹੁਣ ਕਿੱਧਰ ਨੂੰ ਜਾਣਾ ਉਹ ਦੇਖਦੇ ਆ ਗੱਡੀ 'ਚ ਬੈਠ ਕੇ, ਕਿੱਧਰ ਨੂੰ ਮੂੰਹ ਹੁੰਦਾ ਗੱਡੀ ਦਾ। ਹੈ ਸਰਪ੍ਰਾਈਜ਼। ਪਤਾ ਨਹੀਂ ਇਹਨਾਂ ਨੇ ਕਿੱਧਰ ਨੂੰ ਜਾਣਾ, ਆਪਾਂ ਤਾਂ ਬੈਠ ਕੇ ਝੂੰਟੀ ਲੈਣ ਵਾਲੇ ਬੰਦੇ ਆ ਬਈ। ਪਤਾ ਨਹੀਂ ਕਿੱਧਰ ਨੂੰ ਲੈ ਕੇ ਜਾਣਾ ਹੈ। ਆ ਘੁੰਮੀ ਘੁੰਮੀ ਕਰਨ ਵਾਲੇ ਆ ਅਸੀਂ ਤਾਂ। ਚਲੋ ਭਾਈ ਆਜੋ ਚੱਲੀਏ। ਲਓ ਵੀ ਫੇਰ ਚੱਲ ਪਏ। ਆਏਂ ਨਹੀਂ ਪਤਾ ਵੀ ਕਿੱਧਰ ਨੂੰ ਚੱਲੇ ਆ।
ਘਰੇ ਅਸੀਂ ਬੈਠ ਨਹੀਂ ਸਕਦੇ।
ਆਹ ਦੇਖੋ ਬੰਦੇ। ਆਹ ਬੰਦੇ ਨੂੰ ਰਹਿ ਗਈ ਸੀ ਝੂਟੀ ਦਵਾਉਣੀ, ਉਹਨੂੰ ਨਾਲ ਲੈ ਕੇ ਚੱਲੇ ਆ ਅਸੀਂ। ਉਹ ਰਹਿ ਗਿਆ ਸੀ।
ਬੰਦਾ ਸਾਡਾ ਰੁੱਸ ਗਿਆ ਸੀ, ਹੁਣ
ਰੋਂਦਾ ਸੀ ਉਹ। ਰੋਣ ਲੱਗ ਗਿਆ ਸੀ ਬਈ ਉਹ।
ਕਿਤੇ ਆਪਾਂ ਟਿਕਦੇ ਹਾਂ ਜੀ, ਜਦ ਨਿਆਣੇ ਆਏ ਹੁੰਦੇ ਨੇ ਫੇਰ ਨਹੀਂ ਆਪਾਂ ਟਿਕਦੇ।
ਹਾਂ।
ਫੇਰ ਤਾਂ ਕਦੇ ਕਿਧਰੇ ਨੂੰ ਕਦੇ ਕਿਧਰੇ ਨੂੰ, ਚਲੋ ਚਾਲ ਰਹਿੰਦੀ ਆ।
ਉਹੀ ਤਾਂ ਹੈ। ਲਓ ਵੀ ਪਹਿਲਾ ਕੰਮ ਤਾਂ ਆਹ ਕਰਨ ਆਏ ਨੇ ਇਹ।
ਜਿਹੜਾ ਜ਼ਰੂਰੀ ਆ।
ਹੁਣ ਪਤਾ ਨਹੀਂ ਰੇਟ ਸ਼ੇਟ ਬਣੂ ਕਿ ਨਹੀਂ ਇੱਥੇ। ਹੈਲੋ ਗਾਇਸ, ਚਲੋ ਜੀ ਦੇਖੋ ਫਿਰ। ਚਲੋ ਜੀ, ਚਲੋ, ਚਲੋ, ਚਲੋ। ਦੇਖੋ।
ਮੈਂ ਕਲਿੱਪ ਤਾਂ ਲੈ ਲਾਂ ਵਲੌਗ।
ਕੀ ਬਣਦਾ। ਹਾਂ, ਪੁੱਛ, ਕਿਹਦਾ ਰੇਟ ਪੁੱਛਣਾ?
ਚਲੋ ਫਿਰ ਸਟਾਰਟ ਕਰ ਲਓ, ਕਿੱਥੋਂ ਕਰਨਾ ਆ?
ਲੈ ਭਾਈ, ਸਭ ਤੋਂ ਪਹਿਲਾਂ ਰੁਕ ਕੇ ਆ ਕੇ ਗਮਲਿਆਂ ਦੇ, ਇਹਦੇ ਬਹੁਤ ਕੀੜਾ ਕੁੜੀ ਦੇ ਉੱਠਿਆ ਹੋਇਆ ਹੁਣ।
ਹੁਣ ਇਹਨੇ ਬਾਗਬਾਨੀ ਪੂਰੀ ਕਰਕੇ ਹਟਣਾ।
ਵੀਰੇ, ਟਰੇ ਕਿੰਨੇ ਦੀ ਆ?
ਲਓ ਜੀ, 150 ਦੀ ਆ ਜੀ। ਆਹ ਵਾਲਾ ਕਿੰਨੇ ਦਾ ਆ? ਇਹ ਵੀ 150 ਦਾ। ਇਸ ਤੋਂ ਛੋਟਾ ਸਾਈਜ਼ ਵੀ ਆਉਂਦਾ ਨਾ, ਜਿੱਦਾਂ ਉਹ ਗ੍ਰੀਨ ਪਿਆ ਆ, 120 ਦਾ। ਓਕੇ।
ਵੀਰੇ, ਆਹ ਛੋਟੇ ਵਾਲੇ ਨੇ।
ਲਓ ਵੀ, ਰੇਟ ਬਣਾਉਂਦੇ ਨੇ ਹਜੇ ਬੰਦੇ ਆਪਣੇ। ਰੇਟ ਵੀ ਬਣਾਉਣੀ ਹੈ ਨਾ, ਸਲਾਹ ਵੀ ਬਣਾਉਣੀ ਹੈ। ਲਓ, ਚਲੋ ਜੀ, ਡਨ, ਆ ਜਾਓ। ਲਓ ਵੀ, ਉਸ ਤੋਂ ਬਾਅਦ ਅਗਲੀ ਨਰਸਰੀ ਵੱਲ ਨੂੰ ਆ ਗਏ। ਆਪਾਂ ਤਾਂ ਵਿੱਚੇ ਬੈਠੇ ਸੀ, ਮੈਂ ਤੇ ਮੰਮੀ, ਪਰ ਇਹਨਾਂ ਨੇ ਫੋਨ ਕਰਕੇ ਸੱਦ ਲਿਆ। ਇੱਥੇ ਦੇਖਦੇ ਆ ਕੀ ਖਰੀਦਦੇ ਆ ਇਹ। ਮੈਂ ਨਹੀਂ ਕੁਝ ਕਰਕੇ ਆਈ, ਦੇਖ ਲਓ ਤੁਸੀਂ, ਮੈਂ ਨਹੀਂ ਕੁਝ ਕੀਤਾ ਹੈਗਾ। ਲਓ ਜੀ।
ਹਾਂਜੀ, ਹਾਂਜੀ। ਆਹ ਥੱਲੇ ਸਾਰਾ ਫੁੱਲੇ ਫੁੱਲ ਹੋਊਗਾ ਇਹਦੇ। ਘੱਟ ਤੋਂ ਘੱਟ 150-200 ਫੁੱਲ, ਔਰ ਇੱਕ ਫੁੱਲ ਘੱਟੋ ਘੱਟ 20-25 ਦਿਨ ਚੱਲਦਾ ਜੀ।
ਓਕੇ। ਗੱਲ ਤਾਂ ਇੱਥੇ ਮੁੱਕ ਜਾਂਦੀ ਵੀ ਮੌਸਮੀ ਨੇ, ਹਨਾ।
ਇਹਨੂੰ ਰੈੱਡ ਫੁੱਲ ਆਊਗਾ, ਫਰਵਰੀ ਦੇ ਨੇੜੇ ਖਿੜਨਾ ਸ਼ੁਰੂ ਹੋ ਜਾਊਗਾ।
ਇਹਨੂੰ ਤਾਂ ਨਹੀਂ ਫੁੱਲ ਆਉਂਦੇ ਆ ਜਿਹੜੇ ਸਿੰਗ ਜੇ ਨੇ?
ਨਹੀਂ।
ਇਹ ਸਦਾਬਹਾਰ ਆ? ਨਹੀਂ।
ਇਹ ਪੱਕੇ ਹੁੰਦੇ ਨੇ।
ਇਹ ਕੀ ਨੇ, ਮਿਰਚਾਂ ਜੀਆਂ?
ਇਹ ਨਹੀਂ।
ਮੈਂ ਉਹ ਦੋ ਲਈਆਂ ਨੇ।
ਉਹ ਪਏ ਨੇ।
ਤੂੰ ਕੀ ਲੈ ਲਿਆ?
ਲੈ।
ਕੀ ਲੈ ਲਿਆ?
ਨਹੀਂ, ਇੰਡੋਰ।
ਜਿੱਥੇ ਉਹ ਮੱਛੀਆਂ ਵਾਲੇ ਦੇ ਕੋਲ ਦੋ ਸੌ ਪਏ ਨਹੀਂ ਤੇਰੇ ਉਹ ਕੱਚ ਜਿਹੇ ਦੇ? ਛੋਟੇ ਗਮਲੇ ਜਿਹੇ, ਛੋਟੇ ਛੋਟੇ।
ਲਓ ਵੀ, ਗੁਲਾਬ ਦੇਖੋ, ਇਕੱਠਾ ਹੀ ਬਣਿਆ ਹੀ ਹੋਇਆ, ਮਤਲਬ ਗੁੱਛਾ ਪੂਰਾ, ਕਿੰਨਾ ਸੋਹਣਾ ਲੱਗ ਰਿਹਾ, ਛੋਟੇ ਛੋਟੇ ਗੁਲਾਬ। ਬਾਕੀ ਉਧਰ ਖਰੀਦ ਰਹੇ ਨੇ ਹਜੇ, ਪਤਾ ਨਹੀਂ ਕੀ ਲੈ ਰਹੇ ਨੇ। ਕਿੰਨੀ ਤਰ੍ਹਾਂ ਦੇ ਬੂਟੇ। ਇਹ ਰਹੀ ਚਮੇਲੀ। ਆ ਵੀ ਬਹੁਤ ਸੋਹਣਾ ਹੁੰਦਾ, ਨਾਈਟ ਟਾਈਮ ਵਿੱਚ ਬਹੁਤ ਸੋਹਣਾ ਲੱਗਦਾ ਹੁੰਦਾ, ਚਮਕ ਹੈ ਇਹਦੀ।
ਉਹ ਇਹ ਤਾਂ ਆਪਣੇ ਘਰੇ ਖੜਾ।
ਆਹੋ, ਸਾਡੇ ਵੀ ਹੈਗਾ।
ਘਰੇ ਗੁਲਾਬੀ ਆ ਉਹ।
ਇਹ ਭਰ ਜਾਂਦਾ, ਸਾਡੇ ਪਰਪਲ ਆ। ਇਹ ਭਰ ਜਾਂਦਾ
ਪਰਪਲ ਫੁੱਲ ਇਹਨੂੰ ਨਹੀਂ ਆਏ ਹੋਏ।
ਸਾਡੇ ਵਾਲੇ ਨੂੰ ਲੱਗਦੇ ਨੇ, ਪਰਪਲ ਨੇ ਉਹਨੂੰ।
ਇਹ ਪਰਪਲ ਹੋਰ ਕਿਸੇ ਨੂੰ ਆਏ ਹੋਏ ਨੇ ਇੱਥੇ ਤਾਂ।
ਪਰਪਲ ਇਹ ਦੂਜਾ ਰੇੜੂਆ ਜਿਹਾ ਨਹੀਂ ਹੁੰਦਾ ਇੱਕ, ਆਹ ਦੇ ਆਹ ਉਹਦੇ ਪੱਤੇ ਆ ਨੇ, ਉਹ ਆ। ਲਓ ਵੀ, ਬੂਟੇ ਖਰੀਦ ਲਏ ਆਪਾਂ ਨੇ।
ਤੁਸੀਂ ਬੜੇ ਪੋਟ ਚ ਲਾਣੇ ਨੇ?
ਹੈ, ਵੱਡਾ ਕਿਹੜਾ ਆ?
ਉਹ ਅਲੱਗ ਹੋਰ ਪੋਟ?
ਹਾਂ, ਉਹ ਚ ਲਗਾਵਾਂਗੇ ਫਿਰ।
ਰੇਟ ਹੋ ਗਏ ਕੰਫਰਮ ਇਹਨਾਂ ਦੇ?
ਆ ਲੈ ਲੈ ਭਾਈ। ਲਓ ਜੀ।
ਲੈ ਮੰਮੀ, 80, 180 ਤੇ 40, 220 ਹੋ ਗਏ।
ਬੂਟੇ ਲੈ ਲਏ, ਲੈਣ ਆਏ ਤੇ ਗਮਲੇ।
ਲਓ ਵੀ, ਕੀ ਬਣਾ ਲਿਆਂਦਾ?
ਲਾ ਲਾ।
ਮਨਦੀਪ ਕਹਿੰਦੀ ਗਿੱਲ ਫਰਨੀਚਰ ਹਾਊਸ।
ਹਾਊਸ ਨਹੀਂ ਦਾ, ਹਾਊਸ ਹੀ ਆ, ਗੱਡੀ 'ਚ ਸਾਰੇ ਦਾ ਬੈਠੇ।
ਲਓ ਵੀ, ਫੇਰ ਆ ਗਏ ਆਪਾਂ ਆਪਣਾ ਕੰਮ ਕਰਵਾ ਕੇ ਇੱਧਰ। ਹੁਣ ਨਹੀਂ ਛੱਡਦੇ ਇਹ। ਚਲੋ ਪੁੱਛੋ, ਕਿਹਦਾ ਰੇਟ ਪੁੱਛਣਾ ਆ?
ਲੈ ਭਾਈ, ਇੱਕ ਨਰਸਰੀ ਚ।
ਇਹ ਕੀ ਰੇਟ ਹੈ ਬੁੱਧ ਵਾਲੇ ਦਾ? ਛੋਟੇ ਵਾਲਾ 150 ਦਾ। ਇੱਕ ਇਸ ਤੋਂ ਛੋਟਾ ਸਾਈਜ਼ ਆ, ਛੋਟਾ 150 ਦਾ, ਉਹ ਵੱਡੇ ਵਾਲਾ 220 ਦਾ।
ਆ 150 ਦਾ।
ਹਾਂਜੀ। ਆਹ ਦੇਖੋ ਕਿੰਨਾ ਪਿਆਰਾ ਕਿਊਟ ਜਿਹਾ। ਲੈ ਕੱਛੂ ਕੁੰਮਾ ਚੱਕ ਲੈ ਇੱਧਰ। ਆਹ ਦੇਖ ਕਿੰਨੀ ਸੋਹਣੀ ਫਿਸ਼। ਲਓ ਵੀ, ਇੱਧਰ ਸ਼ੇਰ, ਉੱਲੂ, ਬੱਤਕਾਂ, ਟੋਰਟੋਇਜ਼, ਫਿਸ਼।
ਅੱਛਾ, ਉਹ ਦੋ ਲੈ ਲਈਆਂ ਆਪਾਂ।
ਲਓ ਵੀ, ਫੇਰ ਕਰ ਲਈ ਸ਼ਾਪਿੰਗ। ਬੈਠ ਗਈ ਬੀਬਾ, ਬੱਤਕਾਂ ਖਰੀਦ ਲਈਆਂ। ਬਾਕੀ ਉਹ ਦੇਖ ਲਓ। ਚਲੋ ਵੀ, ਬਾਕੀ ਇੱਧਰ ਆ ਗਮਲੇ ਲੈ ਲਏ, ਕਿਆਨੇ ਜੇ, ਕਾਫੀ ਕੁਝ ਲੈ ਲਿਆ। ਨਾ ਨਾ ਕਰਦੇ ਵੀ ਪੈਸੇ ਲਾ ਦਿੰਦੇ ਨੇ। ਲਓ ਵੀ, ਉਧਰ ਹਜੇ ਰੇਟ ਕਰਦੇ ਨੇ। ਮੈਂ ਥੋੜੀ ਹੋਰ ਖਰੀਦਦਾਰੀ ਕਰਨੀ ਸੀ, ਮੈਂ ਆ ਗਈ ਸੀ ਇੱਧਰ। ਮੈਂ ਸਟੂਲ ਲਿਆ ਵਿੱਚ ਰੱਖਿਆ ਜੋ। ਉਸ ਤੋਂ ਪਹਿਲਾਂ ਆਪਾਂ ਜੋ ਸਟਿੱਕਰ ਲਵਾਇਆ, ਉਹ ਹੈਗਾ ਇਹ ਵਾਲਾ, ਗਿੱਲ ਫਰਨੀਚਰ ਸੰਗੋਵਾਲ, ਤੇ ਉੱਪਰ ਆਪਣੀ ਇੰਸਟਾ ਆਈਡੀ ਹੈ ਇੰਦਰਗਿੱਲ12001। ਬਹੁਤ ਸੋਹਣਾ ਲੱਗ ਰਿਹਾ। ਕੀ ਹੋਇਆ? ਡਨ? ਆ ਜਾਓ ਫਿਰ। ਮੈਨੂੰ ਤਾਂ ਲੱਗੀ ਹੈ ਬਹੁਤ ਭੁੱਖ, ਪਤਾ ਨਹੀਂ ਕੁਝ ਖਵਾਉਣਗੇ ਹੁਣ ਕਿ ਘਰੇ ਹੀ ਲੈ ਕੇ ਜਾਣਗੇ। ਆ ਜਾਓ ਫਟਾਫਟ। ਕਮ, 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 ਕਮ।
ਇੱਕੋ ਜਿਹੇ ਸੂਟ ਪਾਈ ਫਿਰਦੇ ਨੇ।
ਹੁਣ ਇਹਨਾਂ ਨੇ ਬੂਟੇ ਹਜੇ ਮੈਨੂੰ ਲੈ ਕੇ ਨਹੀਂ ਦਿੱਤੇ, ਗਮਲੇ ਮੈਨੂੰ ਹੀ ਲੈ ਲੈ ਦੇਈ ਜਾਂਦੀਆਂ ਨੇ।
ਲਵਾਤੇ ਅੱਜ ਦੋਨਾਂ ਨੇ।
ਆ ਇਹਨਾਂ ਦੇ ਹਿੱਸੇ ਗਿਣਨੇ ਨੇ ਮੈਂ ਸਾਰੇ, ਜਿੰਨੇ ਲੱਗੇ ਨੇ।
ਪਾ ਦੇਣੇ ਨੇ।
Done, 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 done.
Wait ਕਰਦੀ ਹੋਈ ਹੋਰ।
ਹੋ ਮੈਨੂੰ ਭੁੱਖ ਲੱਗੀ ਆ।
ਤੇ ਇੱਕ ਆਹ ਲਿਖਵਾ ਕੇ ਲੈ ਕੇ ਆਂਦਾ ਗੱਡੀ ਤੇ।
ਜਾਨਵਰ ਨੇ?
ਉਹ ਜਾਨਵਰ ਨੇ, ਜਾਨਵਰ ਨੇ, ਵੱਢਣਗੇ।
ਬਾਹਰ ਆ ਜਾਣਾ ਉਹਨਾਂ ਨੇ ਉਹਦੇ।
ਹੋਰ।
ਖੋਲ ਦੇ।
ਬੱਤਕਾ ਕੱਛੂ ਕੰਮੇ ਨੇ ਵਿੱਚ।
ਖੋਲ ਦੇ, ਖੋਲ ਦੇ।
ਪੈ ਜਾਣਗੇ ਪਿੱਛੇ।
ਖੜ ਜਾ, ਖੜ ਜਾ, ਖੜ ਜਾ।
ਹੌਲੀ ਹੌਲੀ।
ਚੱਲ।
ਹਾਂ, ਅੱਛਾ, ਮੇਰਾ ਡੋਲਫਿਨ ਆ ਗਿਆ, ਡੋਲਫਿਨ ਆ ਗਈ।
ਇਹ ਤਾਂ ਪੈ ਗਈ ਸੀ ਭੈਣੇ, ਮੂੰਹ ਅੱਡੀ ਆਉਂਦੀ ਸੀਗੀ।
ਵੜਤਾ ਸੀ ਮਨਦੀਪ ਦਾ ਪੈਰ।
ਲਓ ਜੀ, ਉੱਲੂ।
ਉੱਲੂ, ਬੱਤਕ, ਡੋਲਫਿਨ।
ਆ ਸਾਂਭੋ ਆਪਦਾ।
ਲਓ ਜੀ, ਆ ਗਏ ਸੀ ਆਪਾਂ ਵਾਪਸ ਘਰ ਤੇ ਕੱਪੜੇ ਚੇਂਜ ਚੂੰਜ ਕਰਕੇ ਹੁਣ ਆਪਾਂ ਹੋ ਗਏ ਰੋਟੀ ਪਾਣੀ ਵੱਲ ਨੂੰ। ਇੱਧਰ ਮੰਮੀ ਪਤਾ ਨਹੀਂ ਕੀ ਬਣਾ ਰਹੇ ਨੇ। ਅੱਧੇ ਕੁ ਬੰਦੇ ਸਾਡੇ ਨਾਲ ਦੇ ਪਿੰਡ ਚਲੇ ਗਏ, ਅੱਧੇ ਕੁ ਅਸੀਂ ਉਰੇ, ਅੱਧੇ ਕੁ ਨਾਲ ਦੇ ਪਿੰਡ ਚਲੇ ਗਏ ਭਾਈ। ਤੇ ਹਾਂ, ਕਹਿੰਦੇ ਸਵੇਰੇ ਤੁਹਾਡੇ ਸੁੱਤੇ ਪਏ ਪਏ ਆ ਜਾਣਾ ਅਸੀਂ। ਅਸੀਂ ਕਿਹਾ ਚਲੋ ਦੇਖਦੇ ਆ।
ਲਓ ਬਈ, ਇੱਧਰ ਦਾਲ ਬਣ ਗਈ।
ਬਣ ਗਈ ਦਾਲ।
ਮਸਰੀ।
ਮੂੰਗੀ ਮਸਰੀ ਅੱਜ ਕਹਿ ਕੇ ਬਣਵਾਈ ਆ ਅਸੀਂ, ਕਿਉਂਕਿ ਮੇਰੀ ਤੇ ਇੰਦਰਜੀਤ ਦੀ ਫੇਵਰੇਟ ਆ ਮੂੰਗੀ ਮਸਰੀ।
ਨਿਆਣੇ ਨੇ ਖਾ ਲਏ। ਉਹਨਾਂ ਨੇ ਕਹਿ ਕੇ ਬਣਾਈ ਆ ਭਾਈ, ਮੈਂ ਤਾਂ ਕਹਿੰਦੀ
ਹੋਰ ਅੱਕੇ ਪਏ ਆ ਹੁਣ ਮਸਾਲੇ ਵਾਲੀਆਂ ਦਾਲਾਂ ਸਬਜ਼ੀਆਂ ਖਾ ਖਾ ਕੇ।
ਨਹੀਂ, ਮੈਂ ਕਹਿੰਦੀ ਸਬਜ਼ੀ ਬਣਾਉਣੀ ਆ ਕੋਈ। ਤੇ ਦੋ ਵਾਰ ਸ਼ਹਿਰ ਜਾਇਆ ਏ, ਸਬਜ਼ੀ ਇਹਨਾਂ ਨੇ ਲੈ ਨਹੀਂ ਦਿੱਤੀ।
ਹੋਰ ਕੀ।
ਕਹਿੰਦੇ ਨਹੀਂ ਮੰਮੀ, ਆਹੀ ਖਾਣੀ ਮੂੰਗੀ ਮਸਰੀ, ਧਨੀਆ ਪਾ ਕੇ ਦੇਖੋ ਕਿੰਨੀ ਵਧੀਆ ਬਣੀ।
ਹਾਂ, ਧਨੀਆ ਪਾ ਕੇ ਬਹੁਤ ਟੇਸਟੀ ਲੱਗਦੀ ਆ ਦਾਲ। ਰੈਡੀ। ਮੈਨੂੰ ਤਾਂ ਦਾਲ ਨੂੰ ਦੇਖ ਦੇਖ ਕੇ ਭੁੱਖ ਵਧੀ ਜਾਂਦੀ ਆ।
ਲੈਂਦੀ ਲੈਂਦੀ।
ਭੁੱਖ ਬਹੁਤ ਲੱਗੀ ਆ। ਲੈ ਭਾਈ, ਨਵੇਂ ਭਾਂਡਿਆਂ 'ਚ ਆਹ ਦੇਖ ਲਓ, ਇੱਕ ਛੋਟਾ ਜਿਹਾ ਭਾਂਡਾ ਕਿੰਨਾ ਸੋਹਣਾ ਆ। ਇਹ ਧਨੀਆ ਵਗੈਰਾ ਧੋਣ ਨੂੰ। ਕਿੰਨੇ ਦੀ ਦਿੱਤੀ ਹੈ? 200 ਦੀ ਕਿ 250 ਦੀ?
213, 14 ਰੁਪਏ ਦੀ।
ਲੈ, ਮਲਟੀਪਰਪਸ ਬਾਸਕਟ ਬਹੁਤ ਸੋਹਣੀ ਆ, ਵੇਟ ਵੀ ਆ ਸੋਹਣਾ, ਆਏਂ ਨਹੀਂ ਹੈਗਾ ਵੀ ਊਈਂ ਆ, ਸੋਹਣੀ ਲੱਗਦੀ ਆ। ਨਵੇਂ ਨਵੇਂ ਭਾਂਡੇ ਲਿਆਂਦੇ ਹਾਂ ਸਾਰੇ। ਹੈਂ? ਲਓ ਵੀ, ਟਾਈਮ ਹੋ ਗਿਆ 8:30 ਦਾ ਤੇ ਥੱਕ ਗਏ ਬਹੁਤ ਸਾਰਾ ਅੱਜ ਤਾਂ ਘੁੰਮਦੇ ਫਿਰਦੇ ਹੀ ਆਪਾਂ। ਜੋਬਨ ਚੜ੍ਹੀ ਹੋਈ ਆ ਮਸਤੀ। ਜੋਬਨ ਕਹਿੰਦਾ ਹਜੇ ਸੌਣਾ ਨਹੀਂ ਹੈਗਾ। ਮੈਂ ਕਿਹਾ ਚਲੋ ਸੌਂਨੇ ਆ ਹੁਣ ਭਾਈ, ਸਵੇਰੇ ਫਿਰ ਉੱਠਾਂਗੇ 8 ਕੁ ਵਜੇ ਤੇ ਫਿਰ ਚਾਹ ਪਾਣੀ ਪੀ ਕੇ ਰੋਟੀ ਖਾ ਕੇ ਜਾਵਾਂਗੇ ਅਸੀਂ ਸੰਗੋਵਾਲ ਨੂੰ। ਸੋ ਚਲੋ ਜੀ, ਹਾਂ, ਸੋ ਚਲੋ ਜੀ, ਅੱਜ ਦੇ ਵਲੌਗ ਦੀ ਇੱਥੇ ਹੀ ਕਰਦੇ ਆ ਐਂਡਿੰਗ ਤੇ ਮਿਲਦੇ ਆ ਫਿਰ ਕੱਲ੍ਹ ਦੀ ਵੀਡੀਓ ਦੇ ਵਿੱਚ। ਸੋ ਬਣੇ ਰਹੋ ਸਾਡੇ ਚੈਨਲ ਦੇ ਨਾਲ। ਜਦ ਤੱਕ ਲਈ ਇਸ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲੈਣਾ। Thank you, good night.
ਜ਼ਰੂਰ ਪ੍ਰੈਸ ਕਰਨੀ। Bye bye.
Bye bye.